ਸ਼ੰਭੂ ਕਿਸਾਨ ਮੋਰਚਾ ਅਪ੍ਰੈਲ ਦਾ ਮਹੀਨਾ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਤੇ ਅਪ੍ਰੈਲ ਮਹੀਨੇ ਦੇ ਵਿੱਚ ਗਰਮੀ ਵੱਧ ਜਾਂਦੀ ਹੈ ਤੇ ਗਰਮੀ ਵਧਣ ਕਰਕੇ ਇਹੋ ਜਿਹੇ ਮੋਰਚਿਆਂ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਆ ਜਾਂਦੀਆਂ ਨੇ। ਸੋ ਉਹ ਗਰਮੀ ਕਰਕੇ ਰਹਿਣਾ ਵੀ ਮੁਸ਼ਕਲ ਹੁੰਦਾ ਤੇ ਇਸ ਤੋਂ ਇਲਾਵਾ ਵੀ ਹੋਰ ਕਾਫੀ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ ਨੇ। ਤੇ ਇਹਦੇ ਕਰਕੇ ਹੀ ਕੱਲ੍ਹ 11 ਅਪ੍ਰੈਲ ਨੂੰ ਇੱਥੇ 2:30 ਵਜੇ ਦੇ ਕਰੀਬ ਅਚਾਨਕ ਜਿਹੜੀ ਹੈਗੀ ਆ ਅੱਗ ਲੱਗ ਜਾਂਦੀ ਹੈਗੀ ਆ ਕਿਸਾਨ ਮੋਰਚੇ ਦੇ ਵਿੱਚ। ਤੇ ਜਿਹੜੇ ਇਹ ਬਾਂਸਾਂ ਦੇ, ਪਰਾਲੀ ਦੇ ਛੰਨਾਂ ਬਣਾਈਆਂ ਹੋਈਆਂ ਨੇ ਤੇ ਉਹ ਛੰਨਾਂ ਜਿਹੜੀਆਂ ਹੈਗੀ ਉਹ ਸੜ ਕੇ ਸਵਾਹ ਹੋ ਜਾਂਦੀਆਂ ਨੇ ਤੇ ਉਹਨਾਂ ਦੇ ਤੁਹਾਨੂੰ ਹਾਲ ਦਿਖਾਉਂਦੇ ਹਾਂ। ਸੋ ਉਸ ਪਾਸੇ ਤੁਸੀਂ ਦੇਖੋਗੇ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਜਿਹੜਾ ਇੱਕ ਦੋ ਜਿਹੜੀਆਂ ਹੈਗੀਆਂ ਟਰਾਲੀ, ਇੱਕ ਟਰਾਲੀ, ਇੱਕ ਟਰੈਕਟਰ ਤੇ ਜਿਹੜੀਆਂ ਝੁੱਗੀਆਂ ਹੈਗੀਆਂ, ਛੰਨਾਂ ਹੈਗੀਆਂ ਪਈਆਂ ਹੋਈਆਂ, ਉਹਨਾਂ ਦਾ ਨੁਕਸਾਨ ਹੋਇਆ ਹੈ। ਬਾਕੀ ਸਾਰਾ ਦਾ ਸਾਰਾ ਜਿਹੜਾ ਕਿਸਾਨ ਮੋਰਚਾ ਉਸੇ ਤਰੀਕੇ ਦੇ ਨਾਲ ਕਾਇਮ ਹੈਗਾ ਜਿੱਦਾਂ ਪਹਿਲਾਂ ਸੀਗਾ। ਮੈਂ ਤੁਹਾਨੂੰ ਦਿਖਾ ਦਿੰਦਾ, ਪਿੱਛੇ ਸਾਰਾ ਕੁਝ ਸਹੀ ਹੈਗਾ, ਪਰ ਜਦੋਂ ਆਪਾਂ ਇਹ ਤਸਵੀਰਾਂ ਦਿਖਾਉਂਦੇ ਹਾਂ ਤਾਂ ਇਸ ਤਰੀਕੇ ਨਾਲ ਲੱਗਦਾ ਕਿ ਜਿਵੇਂ ਸਾਰਾ ਹੀ ਜਿਹੜਾ ਕਿਸਾਨ ਮੋਰਚਾ ਲੱਗਿਆ ਹੋਇਆ ਹੈਗਾ ਉਹ ਅੱਗ ਦੀ ਭੇਂਟ ਚੜ੍ਹ ਚੁੱਕਾ, ਬਟ ਇਹੋ ਜਿਹਾ ਨਹੀਂ ਹੈਗਾ। ਸੋ ਮੈਂ ਪਹਿਲਾਂ ਇਹ ਤੁਹਾਨੂੰ ਤਸਵੀਰਾਂ ਦਿਖਾਉਣਾ। ਸੋ ਕਿਸਾਨ ਮੋਰਚਾ ਸ਼ੰਭੂ, ਸੋ 11 ਅਪ੍ਰੈਲ ਦਾ ਇਹ ਵਾਕਿਆ ਹੈਗਾ 2:30 ਵਜੇ ਦਾ। ਸੋ ਜਿਹੜੀ ਅੱਗ ਲੱਗਣ ਦੀ ਕਾਰਨ ਹੈਗਾ ਉਹਦਾ ਵੀ ਤੁਹਾਨੂੰ ਦੱਸਦੇ ਹਾਂ ਕਿ ਇਹ ਅੱਗ ਕਿਵੇਂ ਲੱਗੀ ਹੈ। ਸੋ ਤਾਪਮਾਨ ਵੱਧਦਾ ਜਾ ਰਿਹਾ। ਸੋ ਇੱਥੇ ਜਿਹੜੀ ਬਿਜਲੀ ਦੀਆਂ ਤਾਰਾਂ ਹੈਗੀਆਂ ਨੇ, ਸੋ ਤੁਸੀਂ ਇੱਥੇ ਦੇਖੋਗੇ ਪੋਲਾਂ ਦੇ ਨਾਲ ਬਣਾਏ ਹੋਏ ਹੈਗੇ ਇੱਥੇ ਰੈਣ ਬਸੇਰੇ। ਸੋ ਉਹਨਾਂ ਰੈਣ ਬਸੇਰਿਆਂ ਦੇ ਵਿੱਚ ਆਹ ਦੇਖੋ, ਇੱਕ ਵੈਸੇ ਚੀਜ਼ਾਂ ਇੱਥੇ ਦੇਖੀਆਂ ਨਹੀਂ ਜਾਂਦੀਆਂ, ਘੀ ਦੀਆਂ ਪੀਪੀਆਂ, ਇਹਨਾਂ ਦੀਆਂ ਜਿਹੜੀਆਂ ਦਰੀਆਂ ਹੈਗੀਆਂ ਵਿਛਾਉਣ ਲਈ ਤੇ ਆਪਣੇ ਬਾਂਸ ਹੈਗੇ ਆ ਜਿਹੜੇ ਲਿਆ ਕੇ ਰੱਖੇ ਹੋਏ ਸੀਗੇ ਤੇ ਦਾਲਾਂ ਹੈਗੀਆਂ, ਆਲੂ ਹੈਗੇ ਆ। ਸੋ ਉਹ ਦਾਲਾਂ, ਆਲੂ ਇਸੇ ਤਰੀਕੇ ਨਾਲ ਸਾਰੇ ਦੇ ਸਾਰੇ ਜਿਹੜੇ ਹੈਗੇ ਵਿੱਚ ਸੜ ਕੇ ਇਹ ਸਵਾਹ ਹੋ ਗਏ ਨੇ। ਸੋ ਕਿੰਨਾ ਕੁਛ ਮਾਲ ਸੀਗਾ ਜਿਹੜਾ ਰਾਸ਼ਨ ਪਾਣੀ ਸੀਗਾ, ਸੁੱਕਾ ਰਾਸ਼ਨ ਸੀਗਾ ਜਿਹੜਾ ਇੱਥੇ ਵਿੱਚ ਇਹਦੇ ਸੜਿਆ ਹੋਇਆ ਹੈਗਾ। ਇੱਧਰ ਆਹ ਭੁੱਜੇ ਹੋਏ ਤੁਸੀਂ ਦੇਖੋਗੇ, ਇੱਧਰ ਭੁੰਨੇ ਹੋਏ ਛੋਲੇ ਤੇ ਇੱਧਰਲੇ ਪਾਸੇ ਇਹ ਸਬਜ਼ੀ ਦੇ ਲਈ ਤਿਆਰ ਕੀਤਾ ਹੋਇਆ ਜਿਹੜੇ ਛੋਲੇ ਹੁੰਦੇ ਹੈਗੇ ਆ, ਉਹ ਪਏ ਹੈਗੇ ਨੇ। ਸੋ ਬਾਬਾ ਜੀ, ਬਹੁਤ ਨੁਕਸਾਨ ਹੋਇਆ ਜੀ। ਤੁਹਾਡਾ ਹੀ ਹੈਗਾ ਜੀ?
ਉਹ ਤਾਂ ਮੰਡੀ ਵਾਲਿਆਂ ਦਾ ਸੀਗਾ।
ਹਾਂਜੀ। ਹਾਂਜੀ।
ਇਹ ਭਗਤ ਆ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਜੀ ਟੂਟੀਆਂ।
ਹਾਂਜੀ?
ਮੇਰਾ ਪਿੰਡ ਟੂਟੀਆਂ, ਆਪਣੀ ਰਿਸ਼ਤੇਦਾਰੀ ਦੇ ਬੰਦੇ ਸੀ।
ਅੱਛਾ, ਤੁਹਾਡੀ ਰਿਸ਼ਤੇਦਾਰੀ ਚੋਂ ਹੈਗੇ ਆ?
ਹਾਂ।
ਕਿਹੜਾ ਪਿੰਡ ਹੈਗਾ ਇਹ ਜਿੱਥੋਂ ਦਾ ਇਹ ਨੁਕਸਾਨ ਹੋਇਆ?
ਮੈਂ ਵਿੱਚ ਹੀ ਸੀਗਾ, ਉੱਥੇ ਬੈਠਾ ਸੀ।
ਅੱਛਾ, ਤੁਸੀਂ ਇੱਥੇ ਬੈਠੇ ਸੀਗੇ?
ਹਾਂ।
ਅੱਛਾ।
ਇੱਥੋਂ ਬੰਦੇ ਨੇ ਲਲਕਾਰਾ ਮਾਰਤਾ ਵੀ ਅੱਗ ਪੈ ਗਈ। ਅੱਗ ਪਹਿਲਾਂ ਪਰੇ ਨੂੰ ਸੀ।
ਅੱਛਾ ਜੀ।
ਫਿਰ ਉਰੇ ਨੂੰ ਹੋ ਗਈ। ਫਿਰ ਮੈਂ ਭੱਜ ਕੇ ਨਿਕਲਿਆ।
ਅੱਗ ਲੱਗਣ ਦਾ ਕਾਰਨ ਮੇਨ ਕੀ ਲੱਗਿਆ ਤੁਹਾਨੂੰ?
ਇਹ ਜੋ ਉੱਥੋਂ ਜੋੜ ਸੀਗਾ, ਉਹਦੇ ਨਾਲ ਪਰਾਲੀ ਸੀ।
ਹਾਂ। ਅੱਛਾ।
ਪਰਾਲੀ ਵਿੱਚ ਸੀਗੀ ਇਹਦੇ ਆਪਣੇ ਦੇ ਝੁੰਬੇ ਦੇ। ਇਹ ਝੁੰਬਾ ਊਂ ਸੀ ਬਿਨਾਂ, ਉਹ ਮੜਿਆ ਵਾ ਇਹਦੇ ਨੂੰ।
ਠੀਕ ਹੈ।
ਪੂਰੇ ਪਰਾਲੀ ਦੇ ਉੱਤੇ ਜਦੋਂ ਡਿੱਗ ਪਈ ਤੇ ਤਾਂ ਲਾਟ ਕੱਢਤੀ। ਗਾਹਾਂ ਕਾਗਜ਼ ਨੂੰ ਅੱਗ ਲੱਗ ਗਈ।
ਸੁੱਕਾ ਸੀਗਾ ਇਹ ਸਾਰਾ, ਪਰਾਲੀ ਸੁੱਕੀ ਹੈਗੀ ਆ ਤੇ
ਕਾਗਜ਼ ਨੂੰ ਅੱਗ ਲੱਗ ਗਈ। ਮੁੜ ਕੇ ਉਹ ਟਰੈਕਟਰ ਨੂੰ ਜਦੋਂ ਹਵਾ ਹੋ ਗਈ, ਫਿਰ ਉਹ ਟਰੈਕਟਰ ਦਾ ਗਾਂਹ ਤੇਲ ਬੰਦ ਕਰਿਆ ਵਾ, ਉਹ ਟਰੈਕਟਰ ਅਸੀਂ ਧੱਕ ਕੇ ਕੱਢਿਆ ਬਾਹਰ।
ਠੀਕ ਹੈ।
ਉਹਦਾ ਵੀ ਸਾਰਾ ਜਾਨ ਖਾਸਾ ਨੁਕਸਾਨ, ਮੋਬਾਈਲ ਮੱਚ ਗਏ, ਪੈਸੇ ਵੀ ਮੱਚ ਗਏ। ਇਹਦੇ ਵੀ ਪੈਸੇ ਮੱਚ ਗਏ ਬਾਈ ਦੇ ਵਿੱਚ ਹੀ।
ਪੈਸੇ ਵੀ, ਅੱਛਾ, ਵਿੱਚੇ ਮੱਚ ਗਏ।
ਵਿੱਚ ਹੀ ਗਿਆ ਵਾ।
ਹਾਂ, ਆਪਣਾ ਕੀ ਨਾਮ ਹੈ ਤੁਹਾਡਾ?
ਨਵਾਂ ਲੀੜਾ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਹਰਬੰਸ ਹੈ ਜੀ।
ਹਰਬੰਸ।
ਹਾਂ।
ਤੇ ਕਿੱਥੋਂ ਦੇ ਹੈਗੇ ਤੁਸੀਂ?
ਹੈਂ?
ਰਹਿਣ ਵਾਲੇ ਕਿੱਥੋਂ ਦੇ ਹੋ?
ਅਸੀਂ ਹੈਗਾ ਬਠਿੰਡੇ ਜ਼ਿਲ੍ਹੇ ਦੇ।
ਹਾਂਜੀ।
ਅਸੀਂ ਫੂਲ ਦੇ ਨਾਲ ਆ ਚੋਟੀਆਂ ਪਿੰਡ।
ਠੀਕ ਹੈ, ਠੀਕ ਹੈ। ਹਾਂ। ਠੀਕ ਹੈ ਜੀ।
ਇਹ ਸੀ ਭਗਤੇ ਤੋਂ, ਇਹ ਗਏ ਵੇ ਸੀ।
ਇਹ ਭਗਤੇ ਭਾਈਕੇ ਵਾਲਾ ਜਾਂ ਭਗਤਾ?
ਹਾਂ, ਭਾਈ ਕਾ ਭਗਤਾ, ਹਾਂ।
ਭਗਤਾ ਭਾਈਕੇ ਤੋਂ।
ਹਾਂ।
ਠੀਕ ਹੈ, ਕੀ ਨਾਮ ਹੈ ਉਹਨਾਂ ਦਾ?
ਉਹਦਾ ਨਾਂ ਗੁਰਪ੍ਰੀਤ ਆ ਜੀ।
ਗੁਰਪ੍ਰੀਤ ਸਿੰਘ।
ਗੁਰਪ੍ਰੀਤ।
ਜਿਹਦਾ ਟਰੈਕਟਰ ਸੜਿਆ ਹੈਗਾ, ਉਹ ਕੌਣ ਹੈ?
ਉਹ ਜੀ ਮੇਰਾ ਖਿਆਲ ਵੀ ਹਾਂ ਤਾਂ ਅੰਮ੍ਰਿਤਸਰ ਦੇ
ਟਰਾਲੀ, ਜਿਹਦੀ ਟਰਾਲੀ ਹੈ ਤੇ ਟਰੈਕਟਰ, ਉਹ ਇੱਕੋ ਦਾ ਹੈਗਾ ਜਾਂ ਅਲੱਗ-ਅਲੱਗ ਨੇ?
ਹੈਂ?
ਟਰੈਕਟਰ ਵੀ ਸੜਿਆ ਇੱਕ ਤੇ ਟਰਾਲੀ ਨੂੰ ਵੀ ਅੱਗ ਲੱਗੀ ਸੀ।
ਟਾਇਰਾਂ ਨੂੰ ਵੀ ਅੱਗ ਲੱਗੀ ਆ।
ਹਾਂ।
ਉਹਦਾ ਖਾਸਾ ਉਹ ਨਵਾਂ ਹੀ ਕਢਾ ਕੇ ਲਿਆ ਸੀ।
ਇੱਧਰਲੇ ਪਾਸੇ ਝੁੱਗੀਆਂ ਕਿਹਦੀਆਂ ਸੀਗੀਆਂ ਤੇ ਇੱਧਰ ਕਿਹਦੀਆਂ ਸੀਗੀਆਂ ਇਹ?
ਇਹ ਤਾਂ ਆਪਣੀਆਂ ਹੋ ਗਈਆਂ ਝੁੰਬੀਆਂ ਦੋ ਗੁਲਾਬੋ।
ਦੋ ਸੀਗੀਆਂ ਇੱਧਰ ਤੇ ਦੂਜੇ ਪਾਸੇ?
ਇਸ ਪਾਸੇ ਆ ਝੁੰਬੀਆਂ ਸੀ। ਉਹ ਝੁੰਬੀ ਦੇ ਵਿੱਚ ਪਰਾਲੀ ਭਰੀ ਵੀ ਸੀ।
ਠੀਕ ਹੈ, ਠੀਕ ਹੈ, ਠੀਕ ਹੈ।
ਉੱਥੇ ਪਈ ਅੱਗ, ਉਹ ਤਾਂਹਾਂ ਤੋਂ ਡਿੱਗ ਪਈ।
ਠੀਕ ਹੈ।
ਹੁਣ ਹਰੇਕ ਬੰਦਾ ਟਰੈਕਟਰ ਖਿੱਚ ਲਿਆਂਦਾ ਵੀ ਅਸੀਂ ਜਾਣਾ ਪਿੰਡ।
ਸਹੀ।
ਉਹ ਤਾਰ ਕਿਤੇ ਖਿੱਚੀ ਗਈ, ਖਿੱਚਣ ਦੇ ਨਾਲ ਪਤੰਗਾ।
ਠੀਕ ਹੈ, ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਮੈਂ ਤੁਹਾਡੇ ਮੋਬਾਈਲ ਵੀ ਵਿੱਚੇ ਮੱਚ ਗਏ?
ਮੋਬਾਈਲ ਵੀ ਮੱਚ ਗਿਆ ਸਾਡੇ ਤੋਂ। ਵਿੱਚ ਹੀ ਮੱਚ।
ਅੱਛਾ।
ਝੰਡੇ ਝੁੰਡੇ ਮੇਰੇ।
ਸੋ ਝੰਡੇ, ਮੋਬਾਈਲ, ਜਿਹੜਾ ਰਾਸ਼ਨ ਹੈਗਾ ਤੇ ਪੈਸੇ ਵੀ ਜਿਹੜੇ ਹੈਗੇ ਆ, ਆਹ ਮੂੰਗੀ ਮਸਰੀ ਦੀ ਦਾਲ, ਇੱਥੇ ਕਿੰਨਾ ਕੁਛ ਇਹ ਦਾਲਾਂ ਤੁਹਾਨੂੰ, ਤੁਸੀਂ ਦੇਖੋਗੇ ਕਿ ਇਹ ਦਾਲਾਂ ਜਿਹੜੀਆਂ ਹੈਗੀਆਂ ਵਿੱਚ ਹੀ ਕਿਸਾਨਾਂ ਦੀਆਂ ਨਾਲ ਇਹ ਵਿੱਚ ਮੱਚੀਆਂ ਹੋਈਆਂ ਹੈਗੀਆਂ। ਇਹ ਬੈਰੀਕੇਡ ਹੈਗੇ ਆ। ਤੇ ਦੂਜੇ ਪਾਸੇ ਦਿਖਾਉਂਦੇ ਹੈਗੇ, ਸੜਕ ਤੋਂ ਦੂਜੇ ਪਾਸੇ, ਇੱਧਰਲੇ ਪਾਸੇ ਦੇਖੋ। ਹਲੇ ਇੱਧਰ ਬਾਬਾ ਜੀ, ਜੇ ਇੱਧਰ ਲੱਗਦੀ ਤਾਂ ਹੋਰ ਜ਼ਿਆਦਾ ਖਤਰਨਾਕ ਸੀਗਾ।
ਮਗਰੋਂ ਪੱਟੀ ਹੈ ਜੀ, ਜਦੋਂ ਚੰਗਿਆੜਾ ਪੈ ਗਿਆ ਵਿੱਚ।
ਹਾਂ।
ਐਂ ਅੱਗ ਆ ਗਈ, ਇਹ ਹਵਾ ਐਂ ਹੋ ਗਈ, ਫੇਰ ਐਂ ਹੋ ਗਈ, ਫੇਰ ਇੱਥੇ ਪੈ ਗਈ।
ਸਹੀ, ਸਹੀ ਗੱਲ ਹੈ। ਸੋ ਇਹ ਇੱਕ ਬਹੁਤ ਵਧੀਆ ਜਿਹੜਾ ਟੈਂਟ ਲਾਇਆ ਹੋਇਆ ਸੀਗਾ ਤੇ ਟੈਂਟ ਦਾ ਹੁਣ ਇਹ ਖਾਖਾ ਹੀ ਰਹਿ ਗਿਆ, ਇਹ ਉੱਪਰ ਖਾਂਚਾ ਹੀ ਰਹਿ ਗਿਆ ਇੱਕ। ਤੇ ਇੱਧਰਲੇ ਪਾਸੇ ਤੁਹਾਨੂੰ ਦਿਖਾਉਂਦੇ ਹੈਗੇ ਆ ਤੇ ਟਰਾਲੀ ਦਿਖਾਉਂਦੇ ਆ ਤੁਹਾਨੂੰ, ਜਿਹੜੀ ਟਰਾਲੀ ਅੱਗ ਦੇ ਵਿੱਚ ਸੜੀ ਸੀਗੀ ਤੇ ਕੁਛ ਨਾ ਕੁਛ ਇਹਦਾ ਵੀ ਕਾਫੀ ਜ਼ਿਆਦਾ ਜਿਹੜਾ ਰੰਗ ਰੁੰਗ ਦਾ ਇਹਦਾ ਫੁੱਟ ਹੀ ਗਿਆ। ਸੋ ਇਹ ਹੈਗੀ ਆ ਉਹ ਟਰਾਲੀ ਦੋਸਤੋ, ਜਿਹੜੀ ਕੱਲ ਇਹਦੇ ਟਾਇਰ ਵੀ ਪੂਰੇ ਕਾਫੀ ਹੱਦ ਤੱਕ ਸੜ ਗਏ ਹੈਗੇ ਨੇ। ਤੁਸੀਂ ਦੇਖੋਗੇ ਇਹ ਟਾਇਰਾਂ ਦੀ ਹਾਲਤ।
ਸੋ ਇਹ ਬੈਟਰਾ, ਪੱਖਾ, ਕੇਤਲੀਆਂ, ਬੱਲੇ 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 ਬੱਲੇ, ਕਿੰਨਾ ਕੁਝ ਸੜ ਕੇ ਇਸ ਇਨਵਰਟਰ। ਸੋ ਇਹਨਾਂ ਦੇ ਭਿਆਨਕ ਧਮਾਕੇ ਜਿਹੜੇ ਹੈਗੇ ਆ, ਉਹ ਹੋ ਸਕਦੇ ਨੇ ਜਦੋਂ ਸਿਲੰਡਰ ਵੀ ਸੀਗੇ ਕੱਲ੍ਹ, ਜਦੋਂ ਆਪਾਂ ਵੀਡੀਓ ਦੇ ਵਿੱਚ ਦੇਖ ਰਹੇ ਸੀਗੇ। ਤੇ ਇਹ ਏਰੀਆ ਹੈਗਾ ਸ਼ੰਭੂ ਬਾਰਡਰ ਦੇ ਵਿੱਚ, ਜਿੱਥੋਂ ਆਪਾਂ ਇਹ ਤੇਪਲਾ ਰੋਡ ਹੈਗਾ ਇੱਧਰ ਤੁਸੀਂ ਦੇਖੋਗੇ, ਤੇਪਲਾ ਰੋਡ ਤੋਂ ਜਦੋਂ ਉੱਪਰ ਐਂਟਰ ਕਰਦੇ ਹੈਗੇ, ਬਿਲਕੁਲ ਥੋੜ੍ਹਾ ਜਿਹਾ ਇੱਧਰਲੇ ਪਾਸੇ ਹੈਗਾ ਹਰਿਆਣੇ ਵਾਲੀ ਸਾਈਡ ਤੇ। ਸੋ ਇੱਕ ਹੋਰ ਚੀਜ਼ ਨਾਲ ਹੀ ਤੁਹਾਨੂੰ ਦਿਖਾਉਂਦੇ ਆ, ਜੇ ਕੋਈ ਹੋਰ ਸੱਜਣ ਮਿਲਦਾ ਆਪਾਂ ਉਹਦੇ ਨਾਲ ਵੀ ਗੱਲਬਾਤ ਕਰਾਂਗੇ। ਸੋ ਇੱਧਰਲੇ ਪਾਸੇ ਇਹ ਬਿਲਕੁਲ ਠੀਕ ਠਾਕ ਹੈਗੇ ਆ ਸਾਰੇ। ਇੱਥੇ ਰਹੋ। ਸੋ ਦੋਸਤੋ, ਉਸੇ ਕੱਲ੍ਹ ਜਿਹੜੀ ਅੱਗ ਲੱਗੀ ਸੀਗੀ 11 ਅਪ੍ਰੈਲ ਨੂੰ ਸ਼ੰਭੂ ਬਾਰਡਰ ਦੇ ਉੱਤੇ, ਉਹਦੇ ਵਿੱਚ ਇੱਕ ਟਰੈਕਟਰ, ਨਵਾਂ ਨਕੋਰ ਟਰੈਕਟਰ ਜਿਹੜਾ ਲਗਭਗ ਉਹ ਸੜ ਕੇ ਸਵਾਹ ਹੋਇਆ। ਸੋ ਇਹ ਬਿਲਕੁਲ ਨਵਾਂ ਨਕੋਰ ਟਰੈਕਟਰ ਤੇ ਇਹ ਟਰੈਕਟਰ ਦੀ ਹਾਲਤ ਤੁਹਾਨੂੰ ਦਿਖਾਉਂਦੇ ਆ ਕਿੰਨਾ ਜਿਵੇਂ, ਹਾਂਜੀ। ਸੋ ਸੋਨਾਲੀਕਾ, ਸੋਨਾਲੀਕਾ। ਬਾਬਾ ਜੀ, ਕਿੰਨੀ ਕੋਸਟ ਹੋਣੀ ਆ, ਕਿੰਨੀ ਕੀਮਤ ਹੋਣੀ ਆ ਇਸ ਟਰੈਕਟਰ ਦੀ?
ਹਾਂ।
ਕੀਮਤ ਕਿੰਨੀ ਹੋਣੀ ਆ ਇਹਦੀ ਸੋਨਾਲੀਕਾ 60 ਦੀ?
ਮੇਰੇ ਹਿਸਾਬ ਨਾਲ ਯਾਰ 6 ਨਵੇਂ ਦੀ
8 7-8 ਲੱਖ ਰੁਪਏ ਦਾ। ਸੋ
6 ਲੱਖ 55, ਪਤਾ ਨਹੀਂ 53 ਦਾ ਕਹਿੰਦੇ ਆਇਆ।
ਸੋ 7-8 ਲੱਖ ਰੁਪਈਆ ਇਸ ਦੀ ਕੋਸਟ ਹੋਏਗੀ ਟਰੈਕਟਰ ਦੀ, ਜਿਹੜਾ ਕਿ ਇਸ ਅੱਗ ਦੇ ਵਿੱਚ ਭੇਂਟ ਚੜ੍ਹਿਆ। ਕਹਿੰਦੇ ਪੁੱਤਾਂ ਵਰਗਾ ਫੋਰਡ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ। ਸੋ ਇੱਕ ਪੁੱਤ ਜਿਹੜਾ ਜਵਾਨ ਪੁੱਤ ਹੈਗਾ, ਉਸ ਤਰੀਕੇ ਦਾ ਇੱਕ ਦੁੱਖ ਹੈਗਾ ਜਦੋਂ ਕਿਸਾਨ ਦੇ। ਇਹਨਾਂ ਬਾਬਾ ਜੀ ਦਾ ਸੀਗਾ, ਤੁਹਾਡਾ ਹੀ ਬਾਬਾ ਜੀ? ਅੱਛਾ ਜੀ। ਸੋ ਬਾਬਾ ਜੀ, ਬੜਾ ਦੁੱਖ ਹੋਇਆ ਹੈਗਾ ਜੀ, ਬਹੁਤ ਖਤਰਨਾਕ ਕੰਮ ਹੋਇਆ ਹੈਗਾ ਜੀ। ਭਾਵੇਂ ਗਲਤੀ ਤਾਂ ਚਲੋ ਕੀ ਹੈਗੀ ਹੈ, ਕੀ ਕਹਾਂਗੇ। ਕੀ ਲੱਗਦਾ ਤੁਹਾਨੂੰ ਅੱਗ ਲੱਗ?
ਇੱਥੋਂ ਸਪਾਰਕ ਕੀਤੀ ਤਾਰ ਹੀ।
ਅੱਛਾ, ਸੋ ਧਿਆਨ ਰੱਖਣ ਦੀ ਲੋੜ ਹੈਗੀ ਹੈ ਕਾਫੀ।
ਪਤੰਗਾ ਪੈ ਜਾਣਾ, ਪਤੰਗੇ ਕਾਰਨ ਮੇਰਾ ਸਾਲੇ ਇੱਥੋਂ ਪਹਿਲਾਂ ਐਂ ਹਵਾ ਹੋ ਗਈ, ਫਿਰ ਐਂ ਹੋ ਗਈ, ਟਰੈਕਟਰ ਟੁੱਟਿਆ ਹੋਇਆ ਸੀ।
ਇੱਕ ਹੋਰ ਵੀ ਹੈ, ਬਾਕੀ ਬਚ ਗਏ ਨਾਲ ਦੀਆਂ ਟਰਾਲੀਆਂ ਨੂੰ ਅੱਗ ਲੱਗਣ ਤੋਂ।
ਹਾਂ, ਵਿੱਚ ਹੀ ਸੀਗਾ, ਮੈਂ ਜਮਾਂ ਹੀ ਤਾਰ ਲੱਗ ਗਈ, ਬਸ ਗਲਾ ਬਚ ਗਈ ਹੁਣ।
ਸੋ ਇਹਨਾਂ ਗਰਮੀ ਦੇ ਸੀਜ਼ਨ 'ਚ ਮੰਨ ਲਓ ਇਸ ਤੋਂ ਵੀ ਧਿਆਨ ਰੱਖਣ ਦੀ ਲੋੜ ਹੈ। ਉਹਦੇ 'ਚ ਬੈਟਰੀਆਂ ਵੀ ਸੀਗੀਆਂ ਤੇ ਨਾਲ ਇਨਵਰਟਰ ਵੀ ਸੀਗਾ, ਸਿਲੰਡਰ ਵੀ ਸੀਗੇ। ਸੋ ਧਮਾਕਾ ਹੋਣ ਦਾ ਡਰ ਵੀ ਸੀਗਾ, ਮੈਨੂੰ ਲੱਗਦਾ ਹੋਇਆ ਵੀ ਹੋਣਾ।
ਨਹੀਂ, ਨਹੀਂ, ਬਚਾਅ ਹੋ ਗਿਆ।
ਬਚਾਅ ਹੋ ਗਿਆ, ਠੀਕ ਹੈ।
ਬਾਕੀ ਦੂਜਾ ਨੁਕਸਾਨ ਹੋਇਆ।